ਨੂੰ ਪਤਾ ਹੈਗਾ ਕਿ ਪੰਜਾਬ ਸਰਕਾਰ ਦੇ ਅੰਦਰ 2017 ਤੋਂ ਲੈ ਕੇ 22 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਸੀ। ਉਸ ਸਮੇਂ ਦੇ ਕੈਬਨਿਟ ਮੰਤਰੀ Sadhu Singh Dharamsot ਜੀ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੋਇਆ ਸੀਗਾ। ਉਸ ਈਡੀ ਦੀ ਕੰਪਲੇਂਟ ਦੇ ਅੰਦਰ ਔਰ ਪੰਜਾਬ ਵਿਜੀਲੈਂਸ ਬਿਊਰੋ ਦੀ ਕੰਪਲੇਂਟ ਦੇ ਅੰਦਰ ਅਸੀਂ ਜਿਹੜਾ ਅੱਜ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣ ਦਾ ਫੈਸਲਾ ਕੀਤਾਗਾ। ਅੱਜ ਸਰਕਾਰ ਨੇ ਦੋਨਾਂ ਕੇਸਾਂ ਦੇ ਅੰਦਰ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਆ ਉਹ ਅਲਾਉ ਕੀਤੀ ਆ। ਪੁਰਾਣੇ ਕੇਸ ਨੇਗੇ, ਕੋਈ 1948 ਦਾ ਖੜਾ ਗਾ, ਕੋਈ 1956 ਦਾ ਖੜਾ ਗਾ। ਜਦੋਂ ਦੇ ਐਕਟ ਬਣੇ ਨੇਗੇ, ਉਦੋਂ ਦੇ ਸਾਰੇ ਕੇਸ ਪੈਂਡਿੰਗ ਪੰਜਾਬ ਸਰਕਾਰ ਕੋਲੇ ਪਏ ਨੇਗੇ। ਸੋ ਇਹਦੇ ਅੰਦਰ ਜਿੱਥੇ ਪੈਸੇ ਵੀ ਆਉਣਗੇ ਖਜ਼ਾਨੇ 'ਚ ਔਰ ਜਿਹੜਾ ਮੈਂ ਸਮਝਦਾ ਐਫੀਸ਼ੀਐਂਸੀ ਆਫ ਵਰਕ ਆ, efficiency of work in the department, ਉਹ ਵੀ ਆਊਗਾ, ਕਿਉਂਕਿ ਨਹੀਂ ਤਾਂ ਸਾਡੇ ਸਾਰੇ ਮੁਲਾਜ਼ਮ ਅਧਿਕਾਰੀ ਜਿਹੜੇ ਨੇਗੇ ਇਹਨਾਂ ਕੇਸਾਂ ਦੇ ਅੰਦਰ ਹੀ ਲੱਗੇ ਰਹਿੰਦੇ ਨੇਗੇ। ਔਰ ਇਹ ਸਕੀਮ ਜਿਹੜੀ ਆ, ਦੋਨੇ ਸਕੀਮਾਂ, ਚਾਹੇ ਫੂਡ ਵਾਲੀ ਤੇ ਟੈਕਸ ਵਾਲੀ, ਇਹ 31 ਦਸੰਬਰ ਤੱਕ ਜਿਹੜੀਆਂ ਚੱਲਣਗੀਆਂ। 31 ਦਸੰਬਰ ਤੱਕ ਇਹਨਾਂ ਦੀ ਜਿਹੜੀ ਆ ਉਹ ਲਾਸਟ ਡੇਟ ਹੋਊਗੀ ਔਰ ਉਸ ਤੋਂ ਬਾਅਦ ਕਿਸੇ ਕਿਸਮ ਦੀ ਕੋਈ ਵੀ OTS scheme ਨਹੀਂ ਲਿਆਂਦੀ ਜਾਊਗੀ, ਬਿਲਕੁਲ ਸਪਸ਼ਟ ਆ। ਉਸ ਤੋਂ ਬਾਅਦ ਜਿਹੜਾ ਸਖਤੀ ਦੇ ਨਾਲ ਇਹਨਾਂ ਲੋਕਾਂ ਦੀ, ਚਾਹੇ ਉਹ ਪ੍ਰਾਪਰਟੀ ਆ, ਚਾਹੇ ਕੋਈ ਹੋਰ ਸਖਤੀ ਆ, ਉਹ ਸਾਰੇ ਸਖਤੀ ਕਰਕੇ ਅਸੀਂ ਪੈਸੇ ਵਸੂਲਾਂਗੇ। ਇਸ ਤੋਂ ਬਿਨਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਪੰਜਾਬ ਸਰਕਾਰ ਦੇ ਅੰਦਰ 2017 ਤੋਂ ਲੈ ਕੇ 22 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਸੀ। ਉਸ ਸਮੇਂ ਦੇ ਕੈਬਨਿਟ ਮੰਤਰੀ Sadhu Singh Dharamsot ਜੀ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੋਇਆ ਸੀਗਾ। ਉਸ ਈਡੀ ਦੀ ਕੰਪਲੇਂਟ ਦੇ ਅੰਦਰ ਔਰ ਪੰਜਾਬ ਵਿਜੀਲੈਂਸ ਬਿਊਰੋ ਦੀ ਕੰਪਲੇਂਟ ਦੇ ਅੰਦਰ ਅਸੀਂ ਜਿਹੜਾ ਅੱਜ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣ ਦਾ ਫੈਸਲਾ ਕੀਤਾਗਾ। ਅੱਜ ਸਰਕਾਰ ਨੇ ਦੋਨਾਂ ਕੇਸਾਂ ਦੇ ਅੰਦਰ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਆ ਉਹ ਅਲਾਉ ਕੀਤੀ ਆ। ਸੋ ਹੁਣ ਜਿਹੜਾ ਕੇਸ ਚੱਲਣ ਦਾ ਰਾਹ ਗਾ ਉਹ ਪੱਧਰਾ ਹੋਊਗਾ। ਸੋ ਕਹਿਣ ਦਾ ਭਾਵ ਆ, ਸਰਕਾਰ ਜਿਹੜੀ ਆ ਉਹ ਕਰਪਸ਼ਨ ਦੇ ਅਗੇਂਸਟ ਸਾਡੀ ਜ਼ੀਰੋ ਟੋਲਰੈਂਸ ਆ। ਬਿਲਕੁਲ ਜਿਹੜੇ ਵੀ ਭ੍ਰਿਸ਼ਟਾਚਾਰ ਕੀਤਾਗਾ ਜਾਂ ਕਰੂਗਾ, ਉਹ ਬਿਲਕੁਲ ਬਖਸ਼ਿਆ ਨਹੀਂ ਜਾਊਗਾ, ਬਲਕਿ ਉਹਨੂੰ ਸਲਾਖਾਂ ਦੇ ਪਿੱਛੇ ਜਾਣਾ ਪਊਗਾ। ਇਹ ਅੱਜ ਦੇ ਅਹਿਮ ਫੈਸਲੇ। ਪਤਾ ਹੈਗਾ ਕਿ ਪੰਜਾਬ ਸਰਕਾਰ ਦੇ ਅੰਦਰ 2017 ਤੋਂ ਲੈ ਕੇ 22 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਸੀ। ਉਸ ਸਮੇਂ ਦੇ ਕੈਬਨਿਟ ਮੰਤਰੀ Sadhu Singh Dharamsot ਜੀ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੋਇਆ ਸੀਗਾ। ਉਸ ਈਡੀ ਦੀ ਕੰਪਲੇਂਟ ਦੇ ਅੰਦਰ ਔਰ ਪੰਜਾਬ ਵਿਜੀਲੈਂਸ ਬਿਊਰੋ ਦੀ ਕੰਪਲੇਂਟ ਦੇ ਅੰਦਰ ਅਸੀਂ ਜਿਹੜਾ ਅੱਜ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣ ਦਾ ਫੈਸਲਾ ਕੀਤਾਗਾ। ਅੱਜ ਸਰਕਾਰ ਨੇ ਦੋਨਾਂ ਕੇਸਾਂ ਦੇ ਅੰਦਰ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਆ ਉਹ ਅਲਾਉ ਕੀਤੀ ਆ। ਪੁਰਾਣੇ ਕੇਸ ਨੇਗੇ, ਕੋਈ 1948 ਦਾ ਖੜਾ ਗਾ, ਕੋਈ 1956 ਦਾ ਖੜਾ ਗਾ। ਜਦੋਂ ਦੇ ਐਕਟ ਬਣੇ ਨੇਗੇ, ਉਦੋਂ ਦੇ ਸਾਰੇ ਕੇਸ ਪੈਂਡਿੰਗ ਪੰਜਾਬ ਸਰਕਾਰ ਕੋਲੇ ਪਏ ਨੇਗੇ। ਸੋ ਇਹਦੇ ਅੰਦਰ ਜਿੱਥੇ ਪੈਸੇ ਵੀ ਆਉਣਗੇ ਖਜ਼ਾਨੇ 'ਚ ਔਰ ਜਿਹੜਾ ਮੈਂ ਸਮਝਦਾ ਐਫੀਸ਼ੀਐਂਸੀ ਆਫ ਵਰਕ ਆ, efficiency of work in the department, ਉਹ ਵੀ ਆਊਗਾ, ਕਿਉਂਕਿ ਨਹੀਂ ਤਾਂ ਸਾਡੇ ਸਾਰੇ ਮੁਲਾਜ਼ਮ ਅਧਿਕਾਰੀ ਜਿਹੜੇ ਨੇਗੇ ਇਹਨਾਂ ਕੇਸਾਂ ਦੇ ਅੰਦਰ ਹੀ ਲੱਗੇ ਰਹਿੰਦੇ ਨੇਗੇ। ਔਰ ਇਹ ਸਕੀਮ ਜਿਹੜੀ ਆ, ਦੋਨੇ ਸਕੀਮਾਂ, ਚਾਹੇ ਫੂਡ ਵਾਲੀ ਤੇ ਟੈਕਸ ਵਾਲੀ, ਇਹ 31 ਦਸੰਬਰ ਤੱਕ ਜਿਹੜੀਆਂ ਚੱਲਣਗੀਆਂ। 31 ਦਸੰਬਰ ਤੱਕ ਇਹਨਾਂ ਦੀ ਜਿਹੜੀ ਆ ਉਹ ਲਾਸਟ ਡੇਟ ਹੋਊਗੀ ਔਰ ਉਸ ਤੋਂ ਬਾਅਦ ਕਿਸੇ ਕਿਸਮ ਦੀ ਕੋਈ ਵੀ OTS scheme ਨਹੀਂ ਲਿਆਂਦੀ ਜਾਊਗੀ। ਬਿਲਕੁਲ ਸਪਸ਼ਟ ਆ। ਉਸ ਤੋਂ ਬਾਅਦ ਜਿਹੜਾ ਸਖਤੀ ਦੇ ਨਾਲ ਇਹਨਾਂ ਲੋਕਾਂ ਦੀ, ਚਾਹੇ ਉਹ ਪ੍ਰਾਪਰਟੀ ਆ, ਚਾਹੇ ਕੋਈ ਹੋਰ ਸਖਤੀ ਆ, ਉਹ ਸਾਰੇ ਸਖਤੀ ਕਰਕੇ ਅਸੀਂ ਪੈਸੇ ਵਸੂਲਾਂਗੇ। ਇਸ ਤੋਂ ਬਿਨਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਪੰਜਾਬ ਸਰਕਾਰ ਦੇ ਅੰਦਰ 2017 ਤੋਂ ਲੈ ਕੇ 22 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਸੀ। ਉਸ ਸਮੇਂ ਦੇ ਕੈਬਨਿਟ ਮੰਤਰੀ sadhu singh dharamsot ਜੀ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੋਇਆ ਸੀਗਾ। ਉਸ ਈਡੀ ਦੀ ਕੰਪਲੇਂਟ ਦੇ ਅੰਦਰ ਔਰ ਪੰਜਾਬ ਵਿਜੀਲੈਂਸ ਬਿਊਰੋ ਦੀ ਕੰਪਲੇਂਟ ਦੇ ਅੰਦਰ ਅਸੀਂ ਜਿਹੜਾ ਅੱਜ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣ ਦਾ ਫੈਸਲਾ ਕੀਤਾਗਾ। ਅੱਜ ਸਰਕਾਰ ਨੇ ਦੋਨਾਂ ਕੇਸਾਂ ਦੇ ਅੰਦਰ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਆ ਉਹ ਅਲਾਉ ਕੀਤੀ ਆ। ਸੋ ਹੁਣ ਜਿਹੜਾ ਕੇਸ ਚੱਲਣ ਦਾ ਰਾਹ ਗਾ ਉਹ ਪੱਧਰਾ ਹੋਊਗਾ। ਸੋ ਕਹਿਣ ਦਾ ਭਾਵ ਆ, ਸਰਕਾਰ ਜਿਹੜੀ ਆ ਉਹ ਕਰਪਸ਼ਨ ਦੇ ਅਗੇਂਸਟ ਸਾਡੀ ਜ਼ੀਰੋ ਟੋਲਰੈਂਸ ਆ। ਬਿਲਕੁਲ ਜਿਹੜੇ ਵੀ ਭ੍ਰਿਸ਼ਟਾਚਾਰ ਕੀਤਾਗਾ ਜਾਂ ਕਰੂਗਾ, ਉਹ ਬਿਲਕੁਲ ਬਖਸ਼ਿਆ ਨਹੀਂ ਜਾਊਗਾ, ਬਲਕਿ ਉਹਨੂੰ ਸਲਾਖਾਂ ਦੇ ਪਿੱਛੇ ਜਾਣਾ ਪਊਗਾ। ਇਹ ਅੱਜ ਦੇ ਅਹਿਮ